ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ? ਇੱਕ ਨਵੀਂ ਵੀਡੀਓ ਵਿੱਚ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤਰੀਕ ਇਕੱਤੀ ਅਗਸਤ, ਅਸੀਂ ਚੱਲੇ ਸੀ ਡੈਮ ਵੱਲ ਦੇਖਣ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਕੱਲ ਤੋਂ ਹੀ, ਇਹ ਤਾਂ ਨਹੀਂ ਪਤਾ ਵੀ ਜ਼ਿਆਦਾਤਰ ਵੀ ਸਾਰੇ ਮੀਂਹ ਪੈ ਰਿਹਾ, ਲੇਕਿਨ ਅਨੰਦਪੁਰ ਸਾਹਿਬ ਏਰੀਆ ਦੇ ਵਿੱਚ ਤਾਂ ਜਿਹੜਾ ਮੀਂਹ ਹੈ ਉਹ ਲਗਾਤਾਰ ਕੱਲ ਸ਼ਾਮ ਤੋਂ ਜਿਹੜਾ ਲਗਾਤਾਰ ਹੀ ਪੈ ਰਿਹਾ, ਤੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਪਹਿਲਾਂ ਨਾਲ ਤੇ ਫੁੱਟ ਡੇਢ ਫੁੱਟ ਉੱਪਰ ਗਿਆ। ਤੇ ਹੁਣ ਬਾਕੀ ਅੱਜ ਦੇਖਦੇ ਆਂ ਵੀ ਡੈਮ ਵੱਲ ਜਾ ਕੇ ਉਧਰ ਕੀ ਹਾਲਾਤ ਹੈ, ਜਿੱਦਾਂ ਦੀ ਵੀ ਕੋਈ ਅਪਡੇਟ ਹੋਈ ਤਾਂ ਤੁਹਾਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਦੇਖੋ ਜੀ, ਜਿਹੜਾ ਅਸੀਂ ਦੇਖਦੇ ਸੀਗੇ ਉਦਣ ਦਾ ਪਾਣੀ ਆ ਖੇਤ ਦੇ ਵਿੱਚ, ਤਾਂ ਪਾਣੀ ਘੱਟ ਤੋਂ ਘੱਟ ਪੰਜ ਸੱਤ ਦਿਨ ਤੋਂ ਇੱਦਾਂ ਹੀ ਚੱਲ ਰਿਹਾ ਲਗਾਤਾਰ। ਤੇ ਮੀਂਹ ਜ਼ਿਆਦਾ ਪੈਣ ਕਰਕੇ, ਕਿਉਂਕਿ ਕੱਲ੍ਹ ਰਾਤ ਦਾ ਮੀਂਹ ਹੈ ਜਿਹੜਾ ਉਹ ਹਟਿਆ ਨਹੀਂ ਹੈ, ਤੇ ਜਿਹੜਾ ਹੁਣ ਹੈ ਪਾਣੀ ਹੁਣ ਸੜਕ ਤੋਂ ਕ੍ਰਾਸ ਕਰ ਚੁੱਕਿਆ। ਹੁਣ ਪਾਣੀ ਜਿਹੜਾ ਵੱਧਦਾ ਹੌਲੀ ਹੌਲੀ, ਕਿਉਂਕਿ ਮੀਂਹ ਹਟ ਨਹੀਂ ਰਿਹਾ। ਤੇ ਹੁਣ ਇਹ ਜਿਹੜਾ ਇੱਧਰਲਾ ਪਾਣੀ ਹੈ, ਇਹ ਦਰਿਆ ਦਾ ਪਾਣੀ ਹੈ ਸਾਰਾ। ਪਹਿਲਾਂ ਖੇਤ ਭਰਿਆ ਪਿਆ ਤਾਂ ਕਈ ਦਿਨ ਦੇ, ਤੇ ਇੱਧਰੋਂ ਜਿਹੜਾ ਹੁਣ ਪਾਣੀ ਹੈ ਇਹ ਲੰਘ ਕੇ ਤੇ ਹੁਣ ਇੱਧਰ ਨੂੰ ਝੋਨੇ ਨੂੰ ਪਿਆ, ਇਹ ਪੂਰਾ ਪਾਣੀ ਆ ਗਿਆ ਹੁਣ। ਤੇ ਬਾਕੀ ਦੇਖਦੇ ਆਂ, ਡੈਮ ਨੇ ਨਹੀਂ ਹਜੇ ਪਾਣੀ ਛੱਡਿਆ, ਇਹ ਹੈ ਪਾਣੀ ਮੀਂਹ ਦਾ ਹੀ ਹੈ, ਕਿਉਂਕਿ ਡੈਮ ਦਾ ਪਾਣੀ ਤਾਂ ਜਿਹੜਾ ਸਾਫ਼ ਹੁੰਦਾ, ਇਹ ਮੀਂਹ ਦਾ ਪਾਣੀ ਹੈ ਜਿਹੜਾ ਮਿੱਟੀ ਵਾਲਾ ਦਾ। ਹੁਣ ਇੱਧਰ ਝੋਨੇ ਦਾ ਪ੍ਰਮਾਤਮਾ ਬਚਾ ਰੱਖੇ, ਝੋਨੇ ਦਾ ਨੁਕਸਾਨ ਨਾ ਹੋਵੇ। ਜੇ ਤਾਂ ਨਿਕਲਦਾ ਰਿਹਾ ਅੱਗੇ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ਨੁਕਸਾਨ ਕਰੇਗਾ। ਭਾਖੜਾ ਡੈਮ ਦੇਖੋ ਜੀ, ਪਾਣੀ ਹੈ ਜਿਹੜਾ ਬਹੁਤ ਹੈ, ਆਪਣੇ ਲੈਵਲ ਤੇ ਕਾਫੀ ਜ਼ਿਆਦਾ ਹੈ। ਡੈਮ ਹੈ ਜਿਹੜਾ ਪੂਰਾ ਫੁੱਲ ਹੈ ਇਸ ਟਾਈਮ। ਔਰ ਸਾਹਮਣੇ ਜਿਹੜੇ ਫਲੱਡ ਗੇਟ ਹੈ, ਆਹ ਦੇਖਦੇ ਆ, ਇੱਥੋਂ ਖੋਲ੍ਹਦੇ ਆ ਸਾਰੇ। ਹੁਣ ਤਾਂ ਦੇਖਦੇ ਵੀ ਨਹੀਂ ਇੱਧਰ, ਕਿਉਂਕਿ ਆਪਣੇ ਲੈਵਲ ਤੇ ਜਿਹੜਾ ਅਪ ਹੈ ਬਿਲਕੁਲ। ਚਾਰੇ ਗੇਟ ਓਪਨ ਹੈ ਇਹਦੇ, ਚਾਰ ਚਾਰ ਫੁੱਟ ਛੱਡਿਆ ਹੋਇਆ ਪਾਣੀ। ਮੀਂਹ ਹੈ ਜਿਹੜਾ ਲਗਾਤਾਰ ਹੀ ਲੱਗ ਰਿਹਾ, ਕੱਲ ਰਾਤ ਤੋਂ ਤਾਂ ਹਟਿਆ ਹੀ ਨਹੀਂ ਹੈ। ਪਾਣੀ ਦੇਖ ਲਓ ਕਿਆ ਲੈਵਲ ਹੈ ਡੈਮ ਦਾ। ਨੰਗਲ ਡੈਮ ਇਕੱਤੀ ਤਰੀਕ ਅੱਜ। ਦੇਖੋ, ਇਹਨੇ ਵੀ ਪੂਰੇ ਜਿਹੜੇ ਗੇਟ ਆ ਖੋਲ੍ਹੇ ਹੋਏ ਆ। ਤੇ ਪਾਣੀ ਹੈ ਜਿਹੜਾ ਉੱਪਰ ਤੇ ਬਹੁਤ ਜ਼ਿਆਦਾ ਆ ਰਿਹਾ ਭਾਖੜੇ ਤੋਂ। ਮੀਂਹ ਹੈ ਜਿਹੜਾ ਉਹ ਲਗਾਤਾਰ ਹੀ ਕੱਲ ਸ਼ਾਮ ਤੋਂ ਲਗਾਤਾਰ ਹੀ ਲੱਗ ਰਿਹਾ, ਤੇ ਇਹਨੇ ਵੀ ਹੁਣ ਗੇਟ ਖੋਲ੍ਹੇ ਆਪਣੇ। ਪਾਣੀ ਪਹਿਲਾਂ ਨਾਲ ਤੇ ਤਾਂ ਕਪੈਸਿਟੀ 'ਚ ਵਧਿਆ। ਮੀਂਹ ਹਟ ਨਹੀਂ ਰਿਹਾ, ਲਗਾਤਾਰ ਹੈ ਜਿਹੜਾ ਮੀਂਹ ਲਗਾਤਾਰ ਹੀ ਫੁੱਲ ਸਪੀਡ ਤੇ ਪੈ ਰਿਹਾ।